ਬਰੋ ਵੀਰ ਜੀ ਸਰ ਕੀ ਨਾਮ ਹੈ ਜੀ ਕਿਹੜੀ ਐਸੋਸੀਏਸ਼ਨ ਐਸੋਸੀਏਸ਼ਨ ਆ ਤੇ ਕਿਹਦੀ ਗੱਲਾਂ ਨੂੰ ਲੈ ਕੇ ਜਿਹੜੀ ਅਸੀਂ ਮੀਟਿੰਗ ਹੈ ਮੈਂ ਰਣਜੀਤ ਸਿੰਘ ਗਾਂਧੀ ਪ੍ਰੈਜ਼ੀਡੈਂਟ ਲੁਧਿਆਣਾ ਪੈਟਰੋਲੀਅਮ ਡੀਲਰ ਐਸੋਸੀਏਸ਼ਨ ਅੱਜ ਅਸੀਂ ਮੀਟਿੰਗ ਕਾਲ ਕੀਤੀ ਗਈ ਸੀ ਜੀ ਚ ਪਿੱਛੇ ਹੋਣੀ ਬਿਆਨ ਆਇਆ ਹੈ ਆਪਣੇ ਮੰਤਰੀ ਸਾਹਿਬ ਦਾ ਜਿਹਦਾ ਸਾਡਾ ਬਹੁਤ ਪੈਂਡਿੰਗ ਪਿਆ ਹੋਇਆ ਡੀਲਰ ਕਮਿਸ਼ਨ ਹਰਦੀਪਪੁਰ ਹਰਦੀਪਪੁਰ ਜੀ ਦੇ ਤਰਫੋਂ ਜਿਹੜੀ ਹਾਈ ਤੱਕ ਸਾਨੂੰ ਇਹ ਲੱਗ ਰਿਹਾ ਸੀ ਕਿ ਉਮੀਦ ਲੱਗ ਰਹੀ ਸੀ ਕਿ ਹੁਣ ਮਾਰਜਨ ਵੱਜ ਜਾਏਗਾ ਹੁਣ ਮਾਰਜਨ ਵੱਜ ਜਾਏਗਾ ਪਿਛਲੇ 3-4 ਮਹੀਨੇ ਤੋਂ ਅਹੀ ਜਨਵਰੀ 18 ਤੋਂ ਜਦੋਂ ਇਹਨਾਂ ਨੂੰ ਨੋਟੀਫਿਕੇਸ਼ਨ ਦਿੱਤਾ ਸਾਰਾ ਅਸੀਂ ਦਿੱਤਾ ਸੀ ਗਿਆਪਨ ਦਿੱਤਾ ਸੀ ਤੇ ਉਹਦੇ ਬਾਅਦ ਇਹਨਾਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹਰ 10 ਦਿਨ 15 ਦਿਨ ਬਾਅਦ ਸਾਡੀ OMC ਦੇ ਨਾਲ ਰੈਗੂਲਰ ਮੀਟਿੰਗ ਹੁੰਦੀ ਰਹੀ ਉਸ ਮੀਟਿੰਗ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਗਿਆ ਕਿ ਅਸੀਂ ਇਹ ਉੱਤੇ ਵਿਚਾਰ ਕਰ ਰਹੇ ਹਾਂ ਕਿ ਅਸੀਂ ਕਮਿਸ਼ਨ ਵਧਾਵਾਂਗੇ ਸਾਰੀ ਕੈਲਕੂਲੇਸ਼ਨ ਕਰ ਰਹੀ ਸੀ ਡੇ ਬਾਏ ਡੇ ਪਰ ਜੋ ਪਰਸੋਂ ਹਰਦੀਪੂਰੀ ਜੀ ਪੈਟਰੋਲੀਅਮ ਮਨਿਸਟਰ ਰਹਿ ਗਏ ਉਹਨਾਂ ਦਾ ਜੋ ਪਾਰਲੀਮੈਂਟ ਵਿੱਚ ਜੋ ਬਿਆਨ ਆਇਆ ਹੈ ਉਹਦੇ ਦੇ ਸਾਨੂੰ ਲੱਗਿਆ ਕਿ ਹੁਣ ਸਾਨੂੰ ਉਮੀਦ ਘੱਟ ਲੱਗ ਰਹੀ ਹੈ ਇਸ ਐਵਿਜਿਚ ਅਸੀਂ ਅੱਜ ਆਪਣੇ ਡੀਲਰਸ ਲੁਧਿਆਣਾ ਦੇ ਬੰਦਿਆਂ ਦੀ ਮੀਟਿੰਗ ਬੁਲਾਈ ਹੈ ਔਰ ਉਹਦੇ ਉੱਤੇ ਸਾਨੂੰ ਅਸੀਂ ਵਿਚਾਰ ਕੀਤਾ ਹੈ ਕਿ ਅਸੀਂ ਹੁਣ ਐਜੀਟੇਸ਼ਨ ਤੇ ਜਾਣਾ ਪਏਗਾ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗਾ ਹੋਰ ਕੋਈ ਚੀਜ਼ ਪੁੱਛਣਾ ਚਾਹਤਾਂ ਪੁੱਛੋ ਸਰ ਕਿਹੜੇ ਕਿਹੜੀਆਂ ਹੈ ਮਤਲਬ ਲੁਧਿਆਣੇ ਦੀਆਂ ਨੇ ਦੀਆਂ ਪੂਰੇ ਪੰਜਾਬ ਦੀ ਹਾਲੀ ਅਸੀਂ ਅੱਜ ਮੀਟਿੰਗ ਜਿਹੜੀ ਹੈਗੀ ਸਾਡੀ ਲੁਧਿਆਣੇ ਤੇ ਬੁਲਾਈ ਗਈ ਹੈ ਹਾਂਜੀ ਇਹਦੇ ਬਾਅਦ ਅਸੀਂ ਹੋਰ ਜ਼ਿਲ੍ਹਿਆਂ ਦੇ ਮੀਟਿੰਗ ਕਰਾਂਗੇ ਨਾਲ ਪੰਜਾਬ ਲੈਵਲ ਤੇ ਮੀਟਿੰਗ ਕਰਾਂਗੇ ਨਾਲ ਕੁਝ ਸਟੇਟ ਲੈਵਲ ਸਾਡੇ ਨਾਲ ਹੈਗੇ ਨੇ ਉਹਨਾਂ ਨਾਲ ਵੀ ਮੀਟਿੰਗ ਚੱਲ ਰਹੀ ਹੈ ਜੋ ਅੱਗੇ ਇਸ ਉੱਤੇ ਕੰਮ ਕਰਨਗੇ ਨਰਦਿਓਪਸਲੇ ਕਿਹੜੇ ਮਿਥੇ ਨੋੜੇ ਕਿਹਨ ਚਪੋਗਲੀ ਕਮਿਸ਼ਨ ਹਾਂਜੀ ਕਿਹੜੇ ਕਦਮ ਚਪੋਗੋ ਸਰ ਮੰਗਾਂ ਕਿਆਂ ਨਿਕਲੀ ਕਮਿਸ਼ਨ ਨੂੰ ਦੇਖੋ ਸਭ ਤੋਂ ਪਹਿਲੀ ਮੰਗ ਪਹਿਲੀ ਇੱਕ ਹੀ ਮੰਗ ਹੈ ਸਾਡੀ ਕਿਉਂਕਿ ਪਿਛਲੇ 2017 ਅਗਸਤ ਤੋਂ ਸਾਡੀ ਕਮਿਸ਼ਨ ਨਹੀਂ ਵਧਾਈ ਗਈ ਅੱਜ ਤੁਹਾਡੇ ਇੱਚ ਕਿੰਨੇ ਬੰਦੇ ਸੇ ਖੜੇ ਨੇ ਕਿ 2017 ਦੀ ਉਹੀ ਸੈਲਰੀ ਤੇ ਕੰਮ ਕਰ ਰਹੇ ਨੇ ਕੋਈ ਦੱਸ ਦੋ ਕੋਈ ਇੱਕ ਬੰਦਾ ਹੋਵੇ ਕੋਈ ਇੱਕ ਆਧਾਰਾ ਹੋਵੇ ਕਿ 2017 ਦੀ ਕਮਿਸ਼ਨ ਦੇ ਉਹ ਬੰਦਾ ਕੰਮ ਕਰ ਰਿਹਾ ਹੋਵੇ ਅੱਜ 8 ਸਾਲ ਹੋ ਹੋਣ ਨੂੰ ਐਫ ਡੀਆ ਕਿੱਥੇ ਪਹੁੰਚ ਗਈਆਂ ਤੇਲ ਦਾ ਰੇਟ ਕਿੱਥੇ ਪਹੁੰਚ ਗਿਆ ਲੇਬਰਸ ਕਿੱਥੇ ਪਹੁੰਚ ਗਈ ਇਲੈਕਟ੍ਰਿਸਿਟੀ ਕਿੱਥੇ ਪਹੁੰਚ ਗਈ ਹਰ ਚੀਜ਼ ਡਬਲ ਹੋ ਗਈ ਸਾਡਾ ਕਮਿਸ਼ਨ ਉੱਥੇ ਦਾ ਉੱਥੇ ਅੱਜ ਸਾਡੇ ਜਿੰਨੇ ਡੀਲਰ ਪਰ ਆਣੇ ਬਹੁਤ ਔਖੇ ਟਾਈਮ ਨਾਲ ਨਿਕਲ ਰਹੇ ਨੇ ਬਹੁਤ ਮੁਸ਼ਕਿਲ ਤੇ ਨਿਕਲ ਰਹੇ ਨੇ ਸਾਡਾ ਸਟੈਪ ਅੱਜ ਅਸੀਂ ਮੀਟਿੰਗ ਬੁਲਾਈ ਹੈ ਸਾਰੇ ਡੀਲਰਾਂਸ ਦੀ ਅਸੀਂ رائے ਲਈਏ ਕਿ ਅਸੀਂ ਹੁਣ ਅੱਗੇ ਕੀ ਕਰਨਾ ਹੈਗਾ ਕਿਸ ਤਰ੍ਹਾਂ ਇਸ ਐਜੀਟੇਸ਼ਨ ਨੂੰ ਅੱਗੇ ਸ਼ੇਪ ਦੇਣਾ ਹੈਗਾ ਕਿ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਵੀਕਲੀ ਆਫ ਤੇ ਜਾ ਸਕਦੇ ਆ ਜਾਂ ਹੋਰ ਵੀ ਇਹਦੇ ਉੱਤੇ ਕੋਈ ਵਿਚਾਰ ਕਰ ਸਕਦੇ ਆ ਉਸ ਸਿਲਸਿਲੇ ਉੱਤੇ ਅੱਜ ਅਸੀਂ ਮੀਟਿੰਗ ਬੁਲਾਈ ਸੀ ਬਹੁਤ ਬਹੁਤ ਮੀਟਿੰਗ ਆ ਮੈਂ ਤੁਹਾਨੂੰ ਦੱਸ ਰਿਹਾ ਜਨਵਰੀ 2018 ਤੋਂ ਸੌਰੀ 2024 ਤੋਂ ਲਗਾਤਾਰ ਹਰ 15 20 ਦਿਨ ਤੇ ਸਾਡੀ ਮੀਟਿੰਗਸ ਹੋ ਰਹੀਆਂ ਨੇ ਅੰਡਰ ਸੈਕਟਰੀ ਸੈਂਟਰਲ ਗਵਰਨਮੈਂਟ ਦੀ ਉਹਨਾਂ ਨਾਲ ਇਲੈਕਸ਼ਨ ਤੋਂ ਜਸਟ ਪਹਿਲੇ ਉਹਨਾਂ ਨਾਲ ਮੀਟਿੰਗ ਹੋਈ ਉਹਨਾਂ ਨੇ ਇਸ ਚੀਜ਼ ਦਾ ਅਸਵਾਸਨ ਦਿੱਤਾ ਕਿ ਸਾਨੂੰ ਬੜਾ ਖੇਦ ਹੈ ਕਿ ਤੁਹਾਨੂੰ 2017 ਤੋਂ ਕਮਿਸ਼ਨ ਨਹੀਂ ਵਧਾਇਆ ਗਿਆ ਅਸੀਂ ਇੱਥੇ ਇਲੈਕਸ਼ਨ ਖਤਮ ਹੋਣ ਲੰਦੋ 2 ਮਹੀਨੇ ਅੰਦਰ ਇਹ ਤੋਂ ਵਿਚਾਰ ਕਰਕੇ ਕਰਾਂਗੇ ਅਸੀਂ ਉਸੇ ਅ ਅਸਵਾਸਨ ਤੇ ਇੰਤਜ਼ਾਰ ਕਰ ਰਹੇ ਸੀ ਪਰ ਜੋ ਮੰਤਰੀ ਸਾਹਿਬ ਦੇ ਬਿਆਨ ਦੇ ਬਾਅਦ ਜੋ ਹੁਣ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਹਾਲੀ ਕੋਈ ਰਸਤਾ ਦਿਖਾਈ ਨਹੀਂ ਪੈ ਰਿਹਾ ਇਸ ਵਾਸਤੇ ਸ਼ਾਇਦ ਕੀ ਲੁਧਿਆਣਾ ਕੀ ਪੰਜਾਬ ਕੀ ਹੋਰ ਪੂਰਾ ਹਿੰਦੁਸਤਾਨ ਇਹ ਕਿੱਥੇ ਅੱਗੇ ਤੱਕ ਜਾਏਗਾ ਇਹ ਹੁਣ ਸਾਰੇ ਵਿਚਾਰ ਕਰਕੇ ਆਪਾਂ ਕਰਾਂਗੇ ਸਰ ਵੀਕਲਰ ਫੈਸਲਾ ਕੀ ਕੀਤਾ ਜੀ ਤੁਸੀਂ ਅੱਜ ਮੀਟਿੰਗ ਦਾ ਫੈਸਲਾ ਕੀਤਾ ਅਸੀਂ ਅੱਜ ਅੱਜ ਅਸੀਂ ਕਲੀ ਕੋਈ ਸਟ੍ਰਾਈਕ ਦੀ ਗੱਲ ਨਹੀਂ ਕਰ ਰਹੇ ਹਾਂ ਇੱਕ ਫੈਸਲਾ ਜ਼ਰੂਰ ਹੋਇਆ ਜਿਹੜਾ ਇੱਕ ਅਸੀਂ ਬਣਿਆ ਅਸੀਂ ਇੱਕ ਵੀਕਲੀ ਆਫ ਲੈਣ ਜਾ ਰਹੇ ਹਾਂ ਕਿਹੜਾ ਦਿਨ ਕੀ ਹੋਊਗਾ ਜੀ ਉਹਦੇ ਵਿੱਚ ਵੀਕ ਉਹ ਕੋਈ ਵੀ ਸੰਡੇ ਹੋਏਗਾ ਸੰਡੇ ਤੋਂ ਅਸੀਂ ਸ਼ੁਰੂ ਕਰਾਂਗੇ ਤੁਹਾਨੂੰ ਡੇਟ ਅਨਾਉਂਸ ਕਰ ਦਾਂਗੇ ਅੱਛਾ ਅਸੀਂ ਅੱਜ ਅਸੀਂ ਡੇਟ ਅਨਾਉਂਸ ਨਹੀਂ ਕਰ ਰਹੇ ਪਰ ਪੂਰਾ ਜਿਹੜਾ ਹੈਗਾ ਲੁਧਿਆਣਾ ਅਸੀਂ ਵੀਕਲੀ ਆਫ ਕਰਨ ਦੀ ਪਲਾਨਿੰਗ ਕਰ ਰਹੇ ਆ ਉਹ ਹੋ ਸਕਦਾ 4 ਤੋਂ ਹੋਵੇ ਹੋ ਸਕਦਾ 11 ਤੋਂ ਹੋਵੇ ਜੋ ਵੀ ਅਸੀਂ ਤਿਆਰੀ ਕਰਕੇ ਡਿਸਟ੍ਰਿਕਟ ਲੁਧਿਆਣਾ ਤਰਫੋਂ ਔਰ ਹੋਰ ਵੀ ਡਿਸਟ੍ਰਿਕਟਾਂ ਨਾਲ ਅਸੀਂ ਗੱਲ ਕਰਕੇ ਕਿ ਜਿੱਦੇ ਸਾਰੇ ਡਿਸਟ੍ਰਿਕਟ ਸਾਡੇ ਨਾਲ ਆ ਸਕਣ ਔਰ ਇਦੋਂ ਅੱਗੇ ਵਧਾਇਆ ਜਾ ਸਕਿਆ ਸਰ ਪੈਟਰੋਲ ਪੰਪ ਦਾ ਪ੍ਰੋਬਲਮ ਬਿਲਕੁਲ ਬੰਦ ਰੋਕ ਹੋ ਜਾਂਦਾ ਪੈਟਰੋਲ ਪੰਪ ਜੋ ਵੀਕਲੀ ਆਫ ਅਸੀਂ ਸੋਚ ਰਹੇ ਹਾਂ ਸੰਡੇ ਦਾ ਉਹ ਟੋਟਲ ਬੰਦ ਰਹੇ ਹਾਂ ਐਮਰਜੈਂਸੀ ਸੇਵਾਏ ਪਹਿਲੇ ਵੀ ਖੁੱਲੀਆਂ ਸੀ ਹਰ ਟਾਈਮ ਖੁੱਲੀਆਂ ਸੀ ਔਰ ਅੱਗੇ ਵੀ ਰਹਿਣਗੇ ਅਸੀਂ ਇੱਕ ਪੰਪ ਅਸੀਂ ਪੰਪ ਅਸੀਂ ਅਮਰਜੈਂਸੀ ਲਈ ਅਮਰਜੈਂਸੀ ਚ ਹਮੇਸ਼ਾ ਅਸੀਂ ਪਬਲਿਕ ਦੇ ਨਾਮ ਨਾਲ ਅਸੀਂ ਰਵਾਂਗੇ ਜਿਸਨੇ ਟਿਕ ਪੰਪ ਅਸੀਂ ਤੁਹਾਨੂੰ ਦੱਸਾਂਗੇ ਵੀ ਆਹ 8 ਠੰਡੇ ਦੇ ਅਮਰਜੈਂਸੀ ਪਈ ਹੈ ਤੇ ਇੱਥੇ ਉਹ ਦੜੇ ਉੱਥੇ ਅੱਗੇ ਦੇਖੋ ਜੀ ਅਸੀਂ ਏਰੀਆ वाइज ਉਹ ਡਿਸਾਈਨ ਕਰਕੇ ਦੇਵਾਂਗੇ ਤੁਹਾਨੂੰ ਅਮਰਜੈਂਸੀ ਤੇਲ ਹਰ ਐਮਬੂਲੈਂਸ ਨੂੰ ਜਾਂ ਕੋਈ ਸਰਕਾਰੀ ادارਾ ਜਾਂ ਕੋਈ ਕੋਈ ਐਸੀ ਘਟਨਾ ਹੋ ਜਾਂਦੀ ਹੈਗੀ ਹੈ ਤੇ ਅਸੀਂ ਵੀ ਸਮਾਜ ਚ ਰਹਿਣਾ ਹੈਗਾ ਉਹ ਚੀਜ਼ ਜਿਹੜੀ ਕਨਸੀਡਰ ਕੀਤੀ ਜਾਏਗੀ ਸਰ 24 ਘੰਟੇ ਵਾਲੇ ਪੰਪ ਉਹਨਾਂ ਨੂੰ ਵੀ ਇਹੀ ਹਦਾਇਤਾਂ ਸਾਰੇ ਪੰਪ ਸਾਰੇ ਪੰਪ ਇਸ ਨੂੰ ਲਾਉਣ ਦੇ ਬੰਦੇ ਕਰਦੇ ਨੇ ਸ਼ੁਰੂਆਤ ਨੂੰ ਸ਼ੁਰੂਆਤ ਨੂੰ ਜਾਣੇ ਤੁਹਾਨੂੰ ਕੋਈ ਅਸੀਂ ਡੇਟ ਨਹੀਂ ਦੇ ਰਹੇ ਸਰ ਵੈਸੇ ਸੰਡੇ ਦੇ ਸੰਡੇ ਅਸੀਂ ਅਜੇ ਕੁਝ ਵੀ ਨਹੀਂ ਦੱਸ ਰਹੇ ਅਸੀਂ ਇੱਕ ਵੀਕਲੀ ਕਰਨਾ ਹੈਗਾ ਉਹ ਡਿਸਾਈਡ ਕਰਕੇ ਅਸੀਂ ਤੁਹਾਨੂੰ ਡੇਟ ਦੇ ਦਿਆਂਗੇ ਇਸ ਦਾ ਨਹੀਂ ਸਰਕਾਰ ਨੂੰ ਥੋੜੀ ਸਮਝ ਲੋ ਅਸੀਂ ਅਸੀਂ ਤੁਹਾਡੇ ਮੱਦੇ ਅਸੀਂ ਤੁਹਾਡੇ ਮੱਦੇ ਸਾਡੇ ਕੋਲ ਚੁਆਇਸ ਨਹੀਂ ਹੈ ਇਹ ਕਹਿਣਾ ਚਾ ਰਹੇ ਆ ਮੰਤਰੀ ਸਾਹਿਬ ਕੋਲ ਵੀ ਪਹੁੰਚੇ ਕਿ ਜੀ ਅਸੀਂ ਸਰਵਾਈਵ ਨਹੀਂ ਕਰ ਪਾ ਰਹੇ ਉਹ ਸਰਵਾਈਵਲ ਵਿੱਚ ਸਾਨੂੰ ਉਹਨਾਂ ਨੇ ਜੋ ਵਾਅਦੇ ਦਿੱਤੇ ਸੀ ਉਹ ਉਹਨਾਂ ਨੇ ਵਾਅਦੇ ਪੂਰੇ ਨਹੀਂ ਕੀਤੇ ਹੈਗੇ ਹੋਰ ਕੋਈ ਸਖਤ ਫੈਸਲੇ ਲਏ ਜਾ ਸਕਦੇ ਨੇ ਜਿੰਨਾ ਬਣ ਜਿਹੜੀ ਸ਼ੁਰੂਆਤ ਤੁਸੀਂ ਕਹਿੰਦੇ ਹੋ ਵੀ ਇਹ ਚੇਤਾਵਨੀ ਅੱਗੇ ਕੋਈ ਹੋਰ ਸਖਤ ਫੈਸਲੇ ਲਏ ਜਾ ਦੇ ਉਹ ਵਕਤ ਦੱਸੇਗਾ ਜੀ ਚਲੋ ਜੀ ਧੰਨਵਾਦ ਜੀ